ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ LRGMA exhibition. ਸੋ ਲਗਭਗ ਦੁਪਹਿਰ ਚ ਪਹਿਲੇ ਦਿਨ ਦੇ ਸ਼ੋਅ 'ਚ ਹੀ ਦੁਪਹਿਰ ਦਾ ਟਾਈਮ ਹੋ ਚੁੱਕਾ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਸਟਮਰ ਦਾ ਫੁੱਟਫਾਲ ਲਗਾਤਾਰ ਬਣਿਆ ਹੋਇਆ ਹੈ। ਸੋ LRGMA 6 LRGMA ਨੇ ਕਹਿ ਦਈਏ ਤਾਂ ਪੁਰਾਣੇ ਸਾਰੇ ਰਿਕਾਰਡ ਤੋੜ ਦਿੱਤੇ ਹੈ ਔਰ ਜਿਹੜੀ ਟੀਮ ਹੈ, ਟੀਮ ਵੱਲੋਂ ਲਗਾਤਾਰ ਐਫਰਟਸ ਜਾਰੀ ਹੈ। ਸੋ ਫਿਲਹਾਲ ਅਸੀਂ ਪਹੁੰਚੇ ਹਾਂ ਈਜ਼ੀ ਕਿਡਸ ਵੇਅਰ ਦੇ ਬ੍ਰਾਂਡ ਤੇ, ਈਜ਼ੀ ਨਿਟ ਫੈਬ ਦਾ ਜਿਹੜਾ ਇਹ ਬ੍ਰਾਂਡ ਹੈ ਈਜ਼ੀ। ਸੋ ਇੱਥੇ ਮਿਲਦੇ ਹਾਂ, ਗੱਲਬਾਤ ਕਰਦੇ ਹਾਂ ਕਿ ਕਸਟਮਰ ਨੂੰ ਕਿੱਦਾਂ ਦੀਆਂ ਚੀਜ਼ਾਂ ਪਸੰਦ ਆ ਰਹੀਆਂ। ਸੋ ਨਮਸਕਾਰ ਸਰ।
ਨਮਸਕਾਰ ਜੀ।
ਸੋ ਤੁਹਾਡਾ ਸ਼ੁਭ ਨਾਮ?
ਅਮਨਦੀਪ ਸਿੰਘ।
ਉਫ।
ਗੁੱਡੂ।
ਗੁੱਡੂ। ਪਿਕਚਰ ਆਈ ਸੀ ਸ਼ਾਹਰੁਖ ਖਾਨ ਦੀ, ਗੁੱਡੂ।
ਗੁੱਡੂ।
ਸੋ ਮੈਂ ਜੇ ਇਤਫਾਕ ਹੈ ਕੁਦਰਤੀ ਗੱਲਾਂ ਗੱਲਾਂ ਚ ਨਿਕਲਿਆ, ਕਿਤੇ ਉਹੀ ਦੇਖ ਕੇ ਤਾਂ ਨਹੀਂ ਤੁਹਾਡਾ ਨਾਮ ਗੁੱਡੂ ਪਿਆ ਸੀ?
ਨਹੀਂ ਜੀ, ਉਹ ਤੋਂ ਕੁਝ ਸਾਲ ਪਹਿਲਾਂ ਦਾ ਬੌਰਨ।
ਅੱਛਾ, ਮਤਲਬ ਉਹਨਾਂ ਨੇ ਕਾਪੀ ਕੀਤਾ।
ਉਹਨਾਂ ਨੇ ਕਾਪੀ ਕਰ ਲਿਆ ਸਾਨੂੰ।
ਕੋਈ ਗੱਲ ਨਹੀਂ, ਆਪਾਂ ਘਰ ਦੀ ਗੱਲ ਘਰ 'ਚ ਹੀ ਰਹਿਣ ਦਿੰਦੇ।
ਜੀ ਜੀ।
ਸੋ, ਕੀ ਬਣਾ ਰਹੇ ਹੋ ਸਰ ਈਜ਼ੀ ਚ? ਸਭ ਤੋਂ ਪਹਿਲਾਂ ਇਹ ਦੱਸੋ, ਈਜ਼ੀ ਬ੍ਰਾਂਡ ਕਿੱਦਾਂ ਆਇਆ?
Easy wear.
Easy way.
Easy to use, easy to pronounce.
ਹਾਂ, ਔਰ ਬੱਚਿਆਂ ਨੂੰ ਹਰ ਕੋਈ ਈਜ਼ੀ ਰੱਖਣਾ ਚਾਹੁੰਦਾ।
Easy comfort.
ਬਿਲਕੁਲ ਠੀਕ ਹੈ। ਸੋ ਕੁੱਲ ਮਿਲਾ ਕੇ ਕੀ ਕੀ ਬਣਾਉਂਦੇ ਆ ਈਜ਼ੀ ਦੇ ਵਿੱਚ?
ਸਾਡੇ ਦੇਖੋ, ਹੈ ਤਾਂ ਸਮਰ ਵਿੰਟਰ ਬੋਥ ਸੀਜ਼ਨਸ। ਆਪਾਂ ਇੱਥੇ ਡਿਸਪਲੇ 'ਚ ਆਏ ਹਾਂ ਆਟਮ ਵਿੰਟਰ ਲਈ।
ਜੀ ਜੀ
ਤੇ ਆਟਮ ਵਿੰਟਰ ਦੇ ਜੋ ਆਪਾਂ ਪ੍ਰੋਡਕਟਸ ਕਹਿੰਦੇ ਆ, ਜੋ ਆਪਾਂ ਕੋਰ ਵਿੰਟਰ ਪ੍ਰੋਡਕਟਸ ਲੈ ਲਈਏ ਆਪਣੇ, ਪੋਲੀਫਿਲ ਸੂਟਸ, ਰੋਮਪਰਸ ਹੈ, ਟੂ ਸੈਟਸ ਹੈ, ਲਾਊਂਜ ਸੈਟਸ ਹੈ ਫਲੀਸ ਵਿੱਚ। ਫਿਰ ਜਿਹੜੀ ਨਵੀਂ ਰੇਂਜ ਅਸੀਂ ਲਾਂਚ ਕੀਤੀ ਹੈ ਵਿਦ ਈਜ਼ੀ, ਉਹ ਹੈ ਗਰਲਸ ਵੇਅਰ।
ਅੱਛਾ, ਈਜ਼ੀ ਚ ਵੀ with easy?
Easy with Easy. Girls wear.
Very good, okay.
3 piece set ਆ ਗਏ ਵਿਦ ਇਨਰ।
ਜੀ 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 ਸਰ, ਇਹ ਕਿੰਨੇ ਸਾਲ ਤੋਂ ਕਿੰਨੇ ਸਾਲ ਤੱਕ ਦੇ?
ਇਹਦੇ ਸਰ ਅਰਾਊਂਡ 6 ਮਹੀਨੇ ਤੋਂ ਸਟਾਰਟ ਹੈ ਤੇ 5 ਇਅਰਸ, ਟਿਲ 5 ਇਅਰਸ ਤੱਕ ਸਾਡੇ ਕੋਲ ਬਹੁਤ ਅੱਛੀ ਇਹਦੇ ਚ ਰੇਂਜ ਹੈ, ਵੈਰਾਈਟੀ ਹੈ। ਇਸ ਤੋਂ ਉੱਪਰ ਐਕਸਟੈਂਡ ਕਰਨ ਦੀ ਸੈਗਮੈਂਟ ਉਹ ਟੋਟਲੀ ਡਿਫਰੈਂਟ ਹੋ ਜਾਂਦਾ। ਅਸੀਂ ਇਨਫੈਂਟ ਨੂੰ ਫੋਕਸ ਕਰਕੇ ਚੱਲਦੇ ਹਾਂ ਤੇ ਉਹਦੇ ਨਾਲ ਫਿਰ ਕੀ ਹੈ, ਐਕਚੁਅਲੀ ਪਹਿਚਾਨ ਵੀ ਇੱਥੋਂ ਬਣੀ ਹੋਈ ਹੈ।
ਵੈਰੀ ਗੁੱਡ, ਠੀਕ ਹੈ।
ਚਲੋ, ਮਿਹਨਤ ਹੈ, ਬ੍ਰਾਂਡ ਹੈ, ਇੱਕ ਨਾਮ ਬਦਲਿਆ, ਲੇਕਿਨ ਕੋਰ ਸਾਡੀ ਜਿਹੜੀ ਸਿੰਬਲ ਸਾਡਾ ਹੀ ਹੈ ਸ਼ੁਰੂ ਤੋਂ।
ਨਾਮ ਕਿੱਥੇ ਬਦਲੇ? ਅਸਲੀ ਤਾਂ ਗੁੱਡੂ ਇੱਥੇ ਖੜਾ।
ਗੁੱਡੂ ਤੁਹਾਡੇ ਸਾਹਮਣੇ ਖੜਾ ਜੀ।
ਗੁੱਡੂ ਤੁਹਾਡੇ
ਸੰਦੀਪ ਜੀ ਦੇ ਨਾਲ ਗੁੱਡੂ ਖੜਾ ਹੈ, ਗੁੱਡੂ ਜੀ ਸੰਦੀਪ ਨਾਲ ਖੜੇ ਆ। ਠੀਕ ਹੈ, ਠੀਕ ਹੈ।
ਉਹ ਕਹਿੰਦਾ ਮੈਂ ਕੌਣ? ਕਹਿੰਦਾ ਮੈਂ ਗੁੱਡੂ।
ਮੈਂ ਗੁੱਡੂ। ਇਹ ਇੱਥੇ ਹੀ ਛੱਡ ਦਿੰਦੇ।
ਬਿਲਕੁਲ ਠੀਕ ਹੈ। ਤੇ ਸੋ ਕੁੱਲ ਮਿਲਾ ਕੇ ਸਰ, ਇਸ ਵਾਰੀ ਨਵਾਂ ਕਲੈਕਸ਼ਨ ਦੇ ਵਿੱਚ ਕੀ ਐਡ ਆਨ ਕੀਤਾ ਹੈ?
ਨਵੀਂ ਅਸੀਂ ਇਹ ਸੈਗਮੈਂਟ ਨੂੰ ਨਾ 2-3 ਸਾਲ ਤੋਂ ਕੋਸ਼ਿਸ਼ ਕਰ ਰਹੇ ਸੀ ਅਪਰੋਚ ਕਰਨ ਦੀ ਕਿ ਯਾਰ ਕੋਰ ਵਿੰਟਰ ਹੀ ਜਾਣਾ, ਵੂਲ ਚਾਹੀਦਾ, ਵੂਲਨ ਚਾਹੀਦਾ। ਤੇ ਹੁਣ ਅਸੀਂ ਬਹੁਤ ਦੇਰ ਲਾਈ ਹੈ ਨਾ, it's been 6 months ਔਰ 7 ਇਹਦੀ ਤਿਆਰੀ ਕਰਦੇ ਆ। ਤੁਸੀਂ ਇੱਕ ਵਾਰ ਰੇਂਜ ਦੇਖੋ, ਜਿਹੜਾ ਇੰਟਰਨੈਸ਼ਨਲ ਟੱਚ ਹੈ। ਕੁਝ ਆਰਟੀਕਲਸ ਹੁੰਦੇ ਆ ਇੱਕ ਇੰਡੀਅਨ ਟੇਸਟ, ਕੁਝ ਹੁੰਦਾ international touch. I'll show you that. ਮੋਕਸ਼। ਮੋਕਸ਼ बेटा, एक मिनट इधर आओ। ये गारमेंट्स निकालो, वाइट, ग्रे, हाँ, ये निकालना आप, please have a look. ਮੈਂ ਤੁਹਾਨੂੰ ਕਲੈਕਸ਼ਨ ਆਪਣੀ ਕੈਟਲੌਗ ਵਿੱਚ ਵੀ ਦਿਖਾਵਾਂ।
ਜੀ।
ਸੋ ਆਰਟੀਕਲ ਸੋ ਅਸੀਂ ਕੋਸ਼ਿਸ਼ ਇਹੀ ਕੀਤੀ ਹੈ ਕਿ ਥੋੜਾ ਜਿਹਾ ਜਿਹੜਾ ਮਾਰਕੀਟ ਸੋਸ਼ਲ ਮੀਡੀਆ ਨੂੰ ਲੈ ਕੇ ਨਾ, ਈਵਨ ਜਿਹੜੇ ਕੰਜ਼ਿਊਮਰ ਆ ਬਹੁਤ ਲੇਟੈਸਟ ਅਪਡੇਟ ਹੋ ਚੁੱਕੇ ਆ ਕਿ ਨਵਾਂ ਫੈਸ਼ਨ ਕੀ ਹੁੰਦਾ।
ਜੀ।
ਤੇ ਅਸੀਂ ਫਿਰ ਇਹੀ ਕੀਤਾ ਕਿ ਯਾਰ ਤੁਸੀਂ ਇੰਟਰਨੈਸ਼ਨਲ ਟੇਸਟ ਲਓ ਸਾਡੇ ਤੋਂ।
ਵੈਰੀ ਸੋ ਈਜ਼ੀ ਦੇ ਵਿੱਚ ਮੈਂ ਇਹ ਪੁੱਛਣਾ ਚਾਹੁੰਦਾ, ਗਰਲਿਸ਼ ਜ਼ਿਆਦਾ ਹੈ ਜਾਂ ਬॉयਜ਼ ਐਂਡ ਗਰਲਸ ਦੋਨੋਂ ਹੈ?
ਕੰਪਲੀਟ ਇੰਡੀਅਨ। ਇਨਫੈਂਟ ਨਾ ਬੇਸਿਕਲੀ 80% ਦਾ ਯੂਨੀਸੈਕਸ ਹੁੰਦਾ।
ਹਾਂ, ਬਿਲਕੁਲ ਏਦਾਂ ਹੀ ਹੁੰਦਾ ਹੈ।
ਈਜ਼ੀ ਚ ਗਰਲਿਸ਼ ਹੈਗਾ ਹੀ ਆ, 100% ਆ, ਠੀਕ ਹੈ ਜੀ, ਬਟ ਬॉयਜ਼ we introduce ਰੱਖਾਂਗੇ ਕਿਉਂਕਿ ਬ੍ਰਾਂਡ ਨੂੰ ਪੁਸ਼ ਕਰਨ ਲਈ।
ਮਤਲਬ ਇਨਫੈਂਟ ਨੂੰ ਜੇ ਮੂਡ ਕਰੇ ਤੇ ਉਹ ਸਕਰਟ ਪਾ ਸਕਦਾ।
ਹਾਂ, ਯੈਸ। ਨਹੀਂ, ਬॉयਜ਼ ਨੂੰ ਆਪਾਂ ਇਹ ਅਸੀਂ ਤੁਸੀਂ ਪਾਈ ਹੋਈ ਆ ਪਹਿਲਾਂ ਪਾ ਦਿੱਤੀ ਸੀ ਬਾਬਾ।
ਨਹੀਂ ਨਹੀਂ, ਇਨਫੈਂਟ ਚ ਤਾਂ ਉਹਨੂੰ ਕੀ ਪਤਾ, ਮਾਂ ਨੇ ਜੋ ਪਵਾਤਾ ਪਵਾਤਾ।
ਹਾਂ, ਇਨਫੈਂਟ ਦੀ ਪਾ ਇੱਕ ਮਾਂ ਹੁੰਦੀ ਹੈ ਨਾ, ਕਹਿੰਦੀ ਯਾਰ ਮੈਨੂੰ ਧੀ ਚਾਹੀਦੀ ਸੀ, ਤਿੰਨ ਪੁੱਤ ਹੋ ਗਏ।
ਹਾਂ,
ਉਹ ਕਹਿੰਦੇ ਯਾਰ ਤੂੰ ਵੀ ਪਾ, ਇਹਨੂੰ ਪਾ ਦੇ।
ਠੀਕ ਹੈ, ਬਿਲਕੁਲ ਠੀਕ।
ਆਪਣੇ ਸਕਰਟਸ ਵਾਲੇ ਪੈਰਲਲ ਬੈਲ ਬਾਟਮ ਤੇ ਚਾਹ ਪੂਰੇ ਕਰਨਾ।
ਸੋ ਇਸ ਵਾਰੀ ਜਿਹੜਾ ਫੈਬਰਿਕ ਚ ਕੀ ਨਵਾਂ ਚੱਲ ਰਿਹਾ ਭਾਜੀ?
ਫੈਬਰਿਕਸ ਭਾਜੀ ਇੱਕ ਦੇਖੋ, ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀ, ਇੰਡੀਅਨ ਫੈਬਰਿਕਸ ਆ ਰਹੇ ਆ, ਕੰਪੀਟੀਸ਼ਨ ਬਹੁਤ ਅੱਛਾ ਹੈ, ਬਟ ਰੁਕਦੇ ਨਹੀਂ, ਇੰਪੋਰਟਡ ਵਾਲੇ ਵੀ ਕੁਛ ਨਾ ਕੁਛ ਨਵਾਂ ਇਹੋ ਜਿਹਾ ਮੈਜਿਕ ਕਰਦੇ ਆ, ਇਹੋ ਜਿਹਾ ਮੈਜਿਕ ਕਰਦੇ ਆ, ਈਵਨ ਕਸਟਮਰ ਆਏਗਾ ਉਹ ਵੀ ਕ੍ਰੇਜ਼ੀ ਹੋ ਜਾਂਦਾ ਉਹ ਚੀਜ਼ਾਂ ਲਈ।
ਆਬਵੀਅਸ ਹੈ, every day is a new day. ਬਿਲਕੁਲ ਠੀਕ ਜੀ ਜੀ ਜੀ।
ਮੈਂ ਉਹ ਵੀ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਚੀਜ਼ ਦਿਖਾਉਂਦਾ।
ਸੋ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਗਾਰਮੈਂਟ ਸੈਕਸ਼ਨ ਹੈ, ਜਿਹੜਾ ਕਿ ਮੈਨੂਫੈਕਚਰਰ ਹੈ, ਉਹ ਕਿੰਨਾ ਮਤਲਬ ਜਿਹੜੇ ਗਾਰਮੈਂਟਸ ਨੂੰ ਅਸੀਂ ਪਾ ਕੇ ਆਪਣੇ ਆਪ ਨੂੰ ਖੂਬਸੂਰਤ ਦਿਖਾਉਂਦੇ ਹਾਂ, ਉਹਦੇ ਪਿੱਛੇ ਦੀ R&D ਕਿੱਡੀ ਲੰਬੀ ਤੇ ਕਿੰਨੀ ਸਟਰੋਂਗ ਹੁੰਦੀ ਹੈ, ਕਿੰਨਾ ਕੈਲਕੂਲੇਟਿਵ ਹੁੰਦੀ ਹੈ। ਜੀ ਸਰ, ਆਹ ਦੇਖੋ।
ਹੁਣ these are totally new things.
wow,
ਮਤਲਬ ਆਪਾਂ ਇੱਕ ਸਾਲ ਉਹ ਸੋਚਦੇ ਆ ਕਿ ਇਹਨੂੰ ਕਰਾਂਗੇ, ਅਗਲੇ ਕਹਿੰਦੇ ਯਾਰ ਤੁਸੀਂ ਨਵੇਂ ਆਰਟੀਕਲ ਲਓ ਯਾਰ, ਆ ਵੀ ਲਓ।
ਮਤਲਬ ਉਹ ਆਪਣੀ ਲਕੀਰ ਵੱਡੀ ਕਰੀ ਜਾ ਰਹੇ।
ਹਾਂ, ਉਹ ਕਹਿੰਦੇ ਆ ਤੁਸੀਂ ਕਰਾ ਲਓ ਜਿਹੜੀ ਤੁਹਾਡੀ ਡਿਵੈਲਪਮੈਂਟਸ ਹੁੰਦੀਆਂ, ਬਟ ਇੱਥੇ ਗੇੜਾ ਲਾਣਾ, ਮੱਥਾ ਤੁਹਾਨੂੰ ਇੱਥੇ ਟੇਕਣਾ ਪੈਣਾ।
ਬਿਲਕੁਲ ਠੀਕ ਹੈ, ਚਲੋ ਠੀਕ ਹੈ।
ਬਸ ਉਹ ਚੀਜ਼ ਆ, ਮੱਥੇ ਟੇਕਣੇ ਪੈਂਦੇ ਆ।
ਸਗੋਂ ਉਹ ਕਹਿੰਦੇ ਹੈ ਜਦ ਤੱਕ ਤੁਹਾਡਾ ਕੰਪੀਟੀਟਰ ਸਟਰੋਂਗ ਨਹੀਂ ਹੋਏਗਾ ਨਾ, ਤੇ ਤੁਹਾਡੇ 'ਚ ਐਨਰਜੀ ਨਹੀਂ ਆਉਂਦੀ।
ਯੈਸ,
ਸੋ ਜੀ, ਯਾ
ਆਪਾਂ ਕੀ ਕਹਿੰਦੇ ਆ, ਪ੍ਰਮੋਟ ਮੇਕ ਇਨ ਇੰਡੀਆ ਕਰੋ, ਬਟ ਉਹਨਾਂ ਦੀ ਕੰਪੀਟੀਸ਼ਨ ਦਾ ਦੇਖੋ, ਦੌੜਨਾ ਤੁਹਾਨੂੰ ਹੋਰ ਜ਼ਿਆਦਾ ਪੈਣਾ, ਲੜ ਕੇ ਮਜ਼ਾ ਆਉਂਦਾ।
ਕੰਪੀਟੀਸ਼ਨ ਦਾ ਲੜ ਕੇ ਮਜ਼ਾ ਆਉਂਦਾ ਜੀ।
ਤੁਸੀਂ ਕੋਈ ਯਾਰ ਚਲੋ ਆਪਾਂ ਕੋਈ ਪਾਲਿਸੀ ਦੇ ਅਗੇਂਸਟ ਨਹੀਂ ਜਾਂਦੇ, ਆਪਾਂ ਕਹੀਏ ਜੀ ਬਾਇਕਾਟ ਕਰ ਦੋ, ਉਹ ਕਰ ਦੋ, ਨਹੀਂ, ਲੜੋ, ਕੰਪੀਟ ਕਰੋ।
ਹਾਂ, ਈਜ਼ੀਲੀ ਸਕਸੈਸ ਮਿਲ ਜਾਏ ਉਹਦਾ ਕੋਈ ਮਜ਼ਾ ਵੀ ਨਹੀਂ ਆਉਂਦਾ। ਸਿੱਖੋ ਨਾ, ਕਿਤੇ ਉਹਨਾਂ ਨੇ ਦਿਮਾਗ ਚਲਾਇਆ, ਅਸੀਂ ਉਸ ਤੋਂ ਅੱਗੇ ਚਲਾਵਾਂਗੇ।
ਬਟ ਲਾਸਟ 2 ਇਅਰ ਤੋਂ ਇੰਡੀਅਨ ਗਾਰਮੈਂਟਸ ਬਹੁਤ, ਫੈਬਰਿਕਸ ਬਹੁਤ ਵਧੀਆ ਆਉਣ ਲੱਗੇ, ਬਹੁਤ ਇੰਪਰੂਵਮੈਂਟ ਹੈ।
ਇੰਪਰੂਵ ਹੋਇਆ। ਠੀਕ ਹੈ, thank you sir. ਸੋ ਗੱਲਬਾਤ ਕਰਾਂਗੇ ਇਸ ਟਾਈਮ ਕਸਟਮਰਸ ਨਾਲ ਵੀ, ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ।
ਰਾਈਟ।
सर नमस्कार, क्या नाम है आपका?
नमस्कार जी। राकेश अग्रवाल, दिल्ली से।
कहाँ से हैं? दिल्ली से।
जी।
चलो चलो सर, आए हैं इस समय इजी के स्टॉल पे, किस तरह का देख रहे हैं?
अच्छा है मैडम, सही है।
अच्छा है।
हाँ।
इतना सीरियस क्यों है?
नहीं नहीं, सीरियस नहीं है।
पक्का ना? अब मुझे लगा इतने गंभीर क्यों है भाई, दिल्ली वाले तो दिल वाले होते हैं।
हाँ पक्का। नहीं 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 नहीं।
आप दिल वाले ही हैं ना?
हाँ हाँ।
ठीक है। तो क्या क्या देखा है यहाँ पे?
यहाँ पर रैम्पर्स देखे हमने और भी ड्रेसेस देखे हैं फैंसी।
अच्छा है कलेक्शन?
हाँ, कलेक्शन अच्छा है।
ठीक है, बढ़िया बनाए हैं।
हाँ बढ़िया।
आप वहाँ पे क्या करते हैं?
गारमेंट्स का काम है हमारा।
अच्छा, ये यूथ है आपके?
हाँ, बेटा।
बात कर सकते हैं?
हाँ।
नमस्कार।
नमस्कार जी।
आपका शुभ नाम?
अंशुल।
अंशुल जी, यूथ किस नज़रिए से देखता है? आप जैसे एग्जीबिशन में आए, जो पिताजी का तजर्बा है, आप यूथ हैं, यूथ के क्या कहता है?
अपडेटेड रहना अच्छी बात है, एडवांस में वैरायटी मिल रही है। सबसे बेस्ट यही थिंग है हमारे लिए तो। क्योंकि एट अ टाइम भागना फिर अच्छा नहीं लगता। पहले हाँ, पता लग जाता
स्टडी हो जाती है, बाजार पता लग जाता है। देखा, मैं भी आपसे रह रह के सीख रहा हूँ। ਠੀਕ ਹੈ, ਧੰਨਵਾਦ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਕਿੱਦਾਂ EZZY ਦੇ ਸਟਾਲ ਤੇ ਇਸ ਵੇਲੇ ਜਿਹੜਾ ਪਬਲਿਕ ਨੂੰ, ਜਿਹੜਾ ਇੱਕ ਮੈਨੂਫੈਕਚਰਰ ਹੈ ਔਰ ਜਿਹੜਾ ਇੱਕ ਕਸਟਮਰ ਹੈ, ਉਹਦੇ ਵਿੱਚ ਆਪਸ 'ਚ ਕਿੱਦਾਂ ਕਨੈਕਟੀਵਿਟੀ ਚੱਲ ਰਹੀ ਹੈ ਔਰ ਆਪਸ 'ਚ ਇੱਕ ਦੂਜੇ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗਾਰਮੈਂਟਸ ਦੀ ਬੁਕਿੰਗ ਕੀਤੀ ਜਾ ਰਹੀ ਹੈ। ਸੋ ਇਹ ਸੀ ਫਿਲਹਾਲ EZZY kids wear ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।